ਸ਼੍ਰੀ ਅਕਾਲ ਤਖ਼ਤ ਸਾਹਿਬ 'ਚ Punjab ਦੇ ਭਖਦੇ ਮਸਲਿਆਂ ਨੂੰ ਲੈ ਕੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸਭ ਤੋਂ ਪਹਿਲਾਂ ਇਹ ਮੋਰਚਾ 4 ਅਗਸਤ 1982 'ਚ ਸ਼ੁਰੂ ਕੀਤਾ ਗਿਆ ਸੀ, ਜਿਸ ਨੂੰ ਧਰਮ ਯੁੱਧ ਮੋਰਚੇ ਦਾ ਨਾਮ ਦਿੱਤਾ ਗਿਆ ਸੀ। ਉਸ ਸਮੇਂ ਵੀ Punjab ਦੇ ਭਖਦੇ ਮਸਲਿਆਂ ਨੂੰ ਲੈ ਕੇ ਇਹ ਮੋਰਚਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸ਼ੁਰੂ ਕੀਤਾ ਗਿਆ ਅਤੇ ਇਹ ਮੋਰਚਾ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਸਮਾਪਤ ਹੋਇਆ ਸੀ, ਜਿੱਥੇ ਪਹੁੰਚ ਕੇ ਸਿੰਘਾਂ ਵੱਲੋਂ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਸਨ, ਜਿਸ ਦੇ ਪਹਿਲੇ ਜਥੇ 'ਚ Punjab ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਗ੍ਰਿਫਤਾਰੀ ਦਿੱਤੀ ਸੀ। ਅੱਜ ਇਸ ਧਰਮ ਯੁੱਧ ਮੋਰਚੇ ਦੀ 35ਵੀਂ ਵਰ੍ਹੇਗੰਢ ਮਨਾਈ ਗਈ। ਇਹ ਮੋਰਚਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੀ ਸ਼ੁਰੂ ਕੀਤਾ ਗਿਆ ਅਤੇ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਵਿਖੇ ਸਮਾਪਤ ਹੋਇਆ। ਇਸ ਦੇ ਨਾਲ ਹੀ Punjab ਦੇ ਭਖਦੇ ਮਸਲਿਆਂ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਜ਼ਿਲ੍ਹਾ ਅਧਿਕਾਰੀਆਂ ਨੂੰ ਦਿੱਤਾ ਗਿਆ। ਇਸ ਮੌਕੇ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਭਾਈ ਮੋਹਕਮ ਸਿੰਘ ਨੇ ਕਿਹਾ ਹੈ ਕਿ ਕੌਮ ਨੇ ਅਨੰਦਪੁਰ ਸਾਹਿਬ ਦੇ ਮਤੇ ਸਮੇਤ Punjab ਦੇ ਭਖਦੇ ਮਸਲਿਆਂ ਨੂੰ ਵੀ ਨਹੀਂ ਛੱਡਿਆ ਹੈ। ਉਹਨਾਂ ਕਿਹਾ ਕਿ ਕੌਮ ਨੂੰ ਇਕਜੁੱਟ ਹੋ ਕੇ ਆਪਣੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ।
ਬਹੁਤ ਵੱਡਾ ਉਸ ਸਮੇਂ ਦੁਖਾਂਤ ਵਾਪਰਿਆ ਸੀ, ਬਹੁਤ ਦੁਨੀਆ ਮਰੀ ਸੀ ਔਰ ਉਜੜੀ ਸੀ, ਬਹੁਤ ਕੁਝ ਹੋਇਆ। ਉਸ ਤੋਂ ਬਾਅਦ 35 ਸਾਲਾਂ ਬਾਅਦ 1982 ਨੂੰ 4 ਅਗਸਤ ਨੂੰ ਅਕਾਲੀ ਦਲ, ਦਮਦਮੀ ਟਕਸਾਲ ਫੈਡਰੇਸ਼ਨ, ਖੰਡ ਕੀਰਤਨੀ ਜਥਾ ਤੇ ਹੋਰ ਪੰਥ ਦੀ ਸਮੂਹ ਜਥੇਬੰਦੀਆਂ ਇੱਕ ਮੋਰਚਾ ਲਾਇਆ ਸੀ ਪੰਥ ਦੀਆਂ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਮੰਗਾਂ ਵਾਸਤੇ। ਜਿਹੜਾ ਮੋਰਚਾ ਸੀ ਉਹ ਅਜੇ ਅਧੂਰਾ, ਸਰਕਾਰ ਨੇ ਉਸ ਤੇ ਹਮਲਾ ਕਰ ਦਿੱਤਾ ਤੇ ਸਾਡੀ Leadership ਜਿਹੜੀ ਸੀ ਉਹ ਕੁਝ ਸ਼ਹਾਦਤ ਪਾ ਗਈ ਤੇ ਕੁਝ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਤੇ ਅਧੂਰੇ ਮੋਰਚੇ ਨੂੰ ਸੋ ਅਸੀਂ ਅੱਗੇ ਤੋਰਨ ਵਾਸਤੇ ਅੱਜ ਇਹ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਤੇ ਉਸ ਦੇ ਸਬੰਧ ਵਿੱਚ 4 ਅਗਸਤ ਨੂੰ ਹਰ ਸਾਲ ਪ੍ਰੋਗਰਾਮ ਕਰਦੇ ਹਾਂ। ਪਿਛਲੇ ਸਾਲ ਅਸੀਂ ਪਾਣੀਆਂ ਦਾ ਕੀਤਾ ਸੀ, ਕਦੇ ਕੋਈ। ਹੁਣ ਅਸੀਂ ਇੱਥੋਂ ਅਰਦਾਸ ਕਰਕੇ ਅਕਾਲ ਤਖਤ ਤੋਂ, ਗੁਰੂ ਤੋਂ ਓਟ ਆਸਰਾ ਤੇ ਤਾਕਤ ਲੈ ਕੇ ਤੇ ਉਹ ਮੰਗਾਂ, ਉਹ ਡਿਮਾਂਡਾਂ ਜਿਹੜੀਆਂ ਉਸ ਸਮੇਂ ਦੀਆਂ ਅਧੂਰੀਆਂ ਪਈਆਂ ਨੇ, ਜਿਵੇਂ ਚੰਡੀਗੜ੍ਹ Punjab ਦਾ, Punjabi ਬੋਲੀ ਦੇ ਇਲਾਕੇ, Punjab ਦੇ ਪਾਣੀਆਂ ਦਾ ਮਸਲਾ, ਡੈਮਾਂ ਦਾ ਮਸਲਾ ਔਰ ਇਸ ਤੋਂ ਇਲਾਵਾ ਸਿੱਖਾਂ ਦੇ ਸਿੱਖ ਕੌਮ ਦਾ ਮਸਲਾ, ਸਿੱਖਾਂ ਦੀ ਪਹਿਚਾਣ ਦਾ ਮਸਲਾ, ਬਹੁਤ ਸਾਰੇ ਮਾਮਲੇ ਆ ਜਿਹੜੇ ਉਸੇ ਤਰ੍ਹਾਂ ਅਧੂਰੇ ਅਟਕੇ ਹੋਏ ਆ। ਉਹਨਾਂ ਦੀ ਪ੍ਰਾਪਤੀ ਵਾਸਤੇ ਸੋ ਅਰਦਾਸ ਕਰਨ ਵਾਸਤੇ ਯੂਨਾਈਟਿਡ ਅਕਾਲੀ ਦਲ ਆਇਆ ਸੀ। ਸੋ ਯੂਨਾਈਟਿਡ ਅਕਾਲੀ ਦਲ ਨੇ ਗੁਰੂ ਅੱਗੇ ਅਰਦਾਸ ਕੀਤੀ ਹੈ। ਇੱਥੋਂ ਹੀ ਕੋਤਵਾਲੀ ਜਾ ਕੇ ਮੈਮੋਰੈਂਡਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ Punjab ਦੇ ਮੁੱਖ ਮੰਤਰੀ ਸਰਦਾਰ ਅਮਰਿੰਦਰ ਸਿੰਘ ਜੀ ਨੂੰ ਦੇ ਰਹੇ ਆ।
ਰੈਫਰੈਂਡਮ 2020 ਮੰਗ ਰਹੇ ਜੀ, ਉਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਜੀ ਫਿਰ ਕਰਾਂਗੇ ਕਦੇ, ਅੱਜ ਸਾਡਾ ਅਨੰਦਪੁਰ ਦੇ ਮਤੇ ਦੀ ਗੱਲ।
Bureau report, Punjab today.